ਪ੍ਰਦੀਪ ਸਿੰਘ।
ਹਾਂਜੀ।
ਜ਼ਿਲ੍ਹਾ ਕਰਨਾਲ।
ਹਾਂਜੀ।
ਸ਼ਹਿਰ ਸੰਧ।
ਹਾਂਜੀ।
ਪਿੰਡ ਥਲ ਤੋਂ, ਹਰਿਆਣੇ ਤੋਂ ਹਾਂ ਜੀ।
ਠੀਕ ਹੈ। ਇਹ ਜੂਸ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਰਸੌਲੀ ਦੀਆਂ ਪ੍ਰੋਬਲਮ ਸਨ।
ਹਾਂਜੀ।
ਇੱਕ ਵਾਰੀ ਆਪਰੇਸ਼ਨ ਵੀ ਕਰਾ ਚੁੱਕੇ ਹਾਂ ਕੈਥਲ ਤੋਂ।
ਅੱਛਾ।
ਉਹ ਦੁਬਾਰਾ ਹੀ ਫਿਰ ਉਵੇਂ ਹੋ ਗਈਆਂ ਨੇ।
ਠੀਕ, ਮਤਲਬ ਤੁਸੀਂ ਕਈ ਡਾਕਟਰਾਂ ਤੋਂ ਦਵਾਈਆਂ ਪਹਿਲਾਂ ਖਾ ਚੁੱਕੇ ਹੋ?
ਹਾਂਜੀ।
ਹਾਂਜੀ, ਉੱਥੋਂ ਬਿਲਕੁਲ ਤੁਹਾਨੂੰ ਫਰਕ ਨਹੀਂ ਪਿਆ, ਦੁਬਾਰਾ ਬਣ ਗਈਆਂ ਸੀਗੀਆਂ?
ਹਾਂਜੀ, ਆਪਰੇਸ਼ਨ ਕਰਵਾਇਆ ਸੀ, ਮੰਨ ਲਓ ਆਪਣੇ ਵੱਲੋਂ ਤਾਂ ਜੜ੍ਹ ਤੋਂ ਕਢਵਾਈਆਂ ਹਨ।
ਹਾਂਜੀ।
ਉਹ ਫਿਰ ਉਵੇਂ ਫੋੜ ਕਰ ਗਈਆਂ।
ਠੀਕ ਹੈ ਜੀ। ਅਤੇ ਜਿਵੇਂ ਤੁਸੀਂ ਕਹਿੰਦੇ ਸੀ ਵੀ ਹੁਣ ਬੋਡੀ ਸਰਵਿਸ ਲੈਣ ਤੋਂ ਬਾਅਦ 'ਚ ਹੁਣ ਕੀ ਕੀ ਤੁਹਾਨੂੰ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਹੈ, ਰਸੌਲੀਆਂ ਦਾ ਵੀ ਫਰਕ ਹੈ, 20% ਬਹਿ ਗਈਆਂ ਨੇ।
ਹਾਂਜੀ।
ਬੈਠਣੀਆਂ ਸ਼ੁਰੂ ਹੋ ਗਈਆਂ ਨੇ, ਹੌਲੀ ਹੌਲੀ ਬੈਠ ਜਾਣਗੀਆਂ।
ਹਾਂਜੀ।
ਤੇ ਹੁਣ ਐਨਰਜੀ 'ਚ ਰਹਿੰਦੇ ਨੇ, ਵਧੀਆ ਕੰਮ ਕਰਦੇ ਨੇ।
ਹਾਂਜੀ।
ਪਹਿਲਾਂ ਸੁਸਤ ਰਹਿੰਦੇ ਹਨ।
ਠੀਕ ਹੈ ਜੀ।
ਲੱਤਾਂ ਪੀੜ ਉਰਾਂ।
ਹਾਂਜੀ।
ਮੰਨ ਲਓ ਵੀ ਨਹੀਂ ਹਨ ਫਿਟਨੈਸ 'ਚ।
ਹਾਂਜੀ, ਪੇਟ 'ਚ ਵੀ ਜਿਵੇਂ ਕਹਿੰਦੇ ਸੀ ਦਰਦ ਹੁੰਦਾ ਰਹਿੰਦਾ।
ਹਾਂਜੀ, ਦਰਦ ਹੋ ਜਾਂਦਾ ਸੀ, ਕਬਜ਼ ਦੀ ਵੀ ਪ੍ਰੋਬਲਮ ਸੀ।
ਹਾਂਜੀ, ਜਿਵੇਂ ਸੁਸਤੀ ਬਹੁਤ ਰਹਿੰਦੀ ਸੀ, ਕੰਮ ਕਰਨ ਨੂੰ ਹੁਣ ਵਧੀਆ ਜੀ ਕਰਦਾ ਜੀ?
ਵਧੀਆ ਫਿਟਨੈਸ ਹੈ।
ਓਕੇ, ਹਾਂਜੀ। ਜਿਹੜੇ ਲੱਖਾਂ ਹੀ ਲੋਕ ਤੁਹਾਨੂੰ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਮੰਨ ਲਓ ਆਪਾਂ ਨੂੰ ਦਵਾ ਲੈ ਕੇ ਇਸਤੇਮਾਲ ਕਰਨੀ ਚਾਹੀਦੀ ਹੈ।
ਹਾਂਜੀ।
ਆਪਾਂ ਨੂੰ 100% ਆਰਾਮ ਆਏਗਾ, ਆਪਾਂ ਨੂੰ ਪਰਹੇਜ਼ ਰੱਖਣਾ ਪਏਗਾ, ਆਪਾਂ ਨੂੰ ਵਿਸ਼ਵਾਸ ਕਰਨਾ ਪਏਗਾ।
ਹਾਂਜੀ।
100% ਆਰਾਮ ਆਏਗਾ।
ਠੀਕ ਹੈ, ਓਕੇ ਜੀ। ਆਹ ਜਿਹੜੇ ਜੂਸ ਨੇ ਆਪਾਂ ਨੂੰ ਇਹ ਇਸਤੇਮਾਲ ਕਰ ਲੈਣੇ ਚਾਹੀਦੇ ਨੇ ਸਭ ਨੂੰ ਵਿਸ਼ਵਾਸ ਕਰਕੇ।
ਇਹ ਬੋਡੀ ਲਈ ਬਹੁਤ ਵਧੀਆ ਨੇ।
ਠੀਕ ਹੈ ਜੀ, thank you, thank you ਜੀ।